ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਹੈ ਜਿਹੜੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਿਸਾਨ ਵੀਰੋ, ਅੱਜ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈਗੀ, ਸਪੈਸ਼ਲ Pr 131 ਝੋਨੇ ਬਾਰੇ ਸਾਂਝੀ ਕਰਨੀ ਹੈ, ਕਿਉਂਕਿ Pr 131 ਜਿਹੜਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਲੱਗਿਆ ਹੋਇਆ ਤੇ ਬਹੁਤ ਕਿਸਾਨ ਵੀਰਾਂ ਨੇ ਪਹਿਲੀ ਵਾਰ ਲਾਇਆ, ਕਿਉਂਕਿ 2 ਸਾਲ ਹੋਏ ਨੇ ਵੈਰਾਈਟੀ ਆਈ ਨੂੰ ਤੇ ਹਜੇ ਇੰਨਾ ਭੇਤ ਨਹੀਂ ਜਿਹੜੇ ਨਵੇਂ ਕਿਸਾਨ ਵੀਰ ਨੇ ਉਹਨਾਂ ਨੂੰ। ਤਾਂ ਉਹਨਾਂ ਦੇ ਕਿਸਾਨ ਵੀਰੋ ਸਵਾਲ ਬਹੁਤ ਜ਼ਿਆਦਾ ਆਉਂਦੇ ਨੇ, ਕਿਉਂਕਿ ਜ਼ਿਆਦਾ ਜਿਹੜਾ Pr 131 ਹੈ, ਇਹ ਹਜੇ ਤੱਕ 30 ਕੁ ਦਿਨ ਦਾ ਝੋਨਾ ਹੋਇਆ। ਤਕਰੀਬਨ 70% ਝੋਨਾ ਜਿਹੜਾ ਉਹ 30 ਜੂਨ ਤੋਂ ਲੈ ਕੇ 5 ਜੁਲਾਈ ਤੱਕ ਜਿਹੜਾ ਲੱਗਿਆ ਹੋਇਆ Pr 131। ਤਾਂ ਕਿਸਾਨ ਵੀਰੋ, ਇਹਦੇ ਵਿੱਚ ਸਭ ਤੋਂ ਵੱਡੇ ਜਿਹੜੇ ਸਵਾਲ ਆ ਰਹੇ ਨੇਗੇ ਵੀ ਕੀ ਕੁਛ ਪਾਈਏ ਬੂਝਾ। ਕਿਸਾਨ ਵੀਰੋ, ਪਹਿਲੇ ਨੰਬਰ ਤੇ ਤਾਂ ਜਿਹੜੀ ਗੱਲ ਆ Pr 131 ਆ, ਸਾਰਾ ਆਪਣਾ ਖੇਤ Pr 131 ਦਾ ਤਕਰੀਬਨ ਤਕਰੀਬਨ ਹਜੇ 25 ਕੁ ਦਿਨ ਦਾ ਝੋਨਾ ਹੋਇਆ, 25-26 ਦਿਨ ਦਾ। 6-7 ਕੁ ਜੁਲਾਈ ਦੀ ਮੰਨ ਕੇ ਚਲੋ ਆਪਣੀ ਇਹਦੀ ਟਰਾਂਸਪਲਾਂਟਿੰਗ ਆ ਤੇ 27-28 ਕੁ ਦਿਨ ਦਾ ਮੰਨ ਕੇ ਚਲੋ ਤੁਸੀਂ ਝੋਨਾ। ਤੇ 2 ਜੂਨ ਨੂੰ, 2 ਜੁਲਾਈ, ਹਾਂ 2 ਅਗਸਤ ਨੂੰ ਸੌਰੀ, ਮੈਂ ਇਹਦੀ ਵੀਡੀਓ ਸ਼ੂਟ ਕਰ ਰਿਹਾ ਗਾ। ਤੇ ਕਿਸਾਨ ਵੀਰੋ, ਜਿਹੜਾ ਇਹ ਮੇਰਾ ਝੋਨਾ, ਇਹਦੇ ਵਿੱਚ ਮੈਂ ਪਹਿਲਾ ਯੂਰੀਆ ਕੱਲਾ ਦਿੱਤਾ, ਦੂਜੇ ਯੂਰੀਏ ਦੇ ਨਾਲ ਆਪਾਂ ਪਾਈ ਹੈ ਜ਼ਿੰਕ ਸਲਫੇਟ 33% 5 ਕਿਲੋ ਪਰ ਏਕੜ ਦੀ। ਤੀਜੇ ਯੂਰੀਏ ਦੇ ਵਿੱਚ ਕਿਸਾਨ ਵੀਰੋ ਮੈਂ ਪਾਈ ਆ ਪੋਟਾਸ਼ 20 ਕਿਲੋ 60% ਵਾਲੀ ਤੇ ਨਾਲ ਮੈਗਨੀਸ਼ੀਅਮ ਸਲਫੇਟ। ਬਹੁਤ ਵਧੀਆ ਕਿਸਾਨ ਵੀਰੋ ਝੋਨਾ ਜਿਹੜਾ ਆਪਣਾ ਫੋਟ ਕਰ ਰਿਹਾ। ਤੇ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹਦੇ ਵਿੱਚ ਮੈਂ ਪੋਟਾਸ਼ ਤੇ ਮੈਗਨੀਸ਼ੀਅਮ ਸਲਫੇਟ ਹਜੇ ਤੱਕ ਪਾਈ ਨਹੀਂ, ਇਹਦੇ ਤੇ ਸਿਰਫ ਦੋ ਰੇਹ ਲੱਗੇ ਹੋਏ ਨੇ। ਬਹੁਤ ਤਕੜੀ ਗਰੋਥ ਆ ਕਿਸਾਨ ਵੀਰੋ ਝੋਨੇ ਦੀ, ਕੋਈ ਡਰਨ ਵਾਲੀ ਲੋੜ ਨਹੀਂ। ਅੱਗੇ ਕਿਸਾਨ ਵੀਰੋ ਜਿਹੜੀ ਗੱਲ ਆ ਜਾਂਦੀ ਇਹਦੇ ਯੂਰੀਏ ਬਾਰੇ ਵੀ ਕਿੰਨਾ ਯੂਰੀਆ ਲੈਂਦੇ ਆ। ਤਾਂ ਕਿਸਾਨ ਵੀਰੋ, ਇਹਦੇ ਲਈ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਜਿਹੜਾ ਤੁਹਾਡੇ ਖੇਤ ਦੇ ਮੁਤਾਬਕ ਯੂਰੀਆ ਪਾਉਣਾ ਹੁੰਦਾ। ਕਈ ਖੇਤ ਨੇ 5 ਗੱਟੇ ਵੀ ਲੈ ਲੈਂਦੇ ਨੇ, ਕਈ ਖੇਤ ਨੇ 2 ਗੱਟਿਆਂ ਨਾਲ ਵੀ ਮੰਨ ਕੇ ਚਲੋ ਝੋਨਾ ਹੋ ਜਾਂਦਾ, 2-2.5 ਗੱਟਿਆਂ ਨਾਲ ਵੀ, ਬਾਕੀ ਤੁਹਾਡੇ ਮੈਨੇਜਮੈਂਟ ਦੇ ਸਿਰ ਤੇ ਆ। ਤੇ ਕਿਸਾਨ ਵੀਰੋ, ਜ਼ਿਆਦਾ ਇਹ 3 ਤੋਂ 3.5 ਗੱਟੇ ਯੂਰੀਏ ਦੇ ਲੈਂਦੀ ਆ, ਜਿੱਥੇ ਤੱਕ ਮੇਰਾ ਮੰਨਣਾ, ਠੀਕ ਹੈ। ਯੂਰੀਆ ਜਿਹੜਾ ਕਿਸਾਨ ਵੀਰੋ ਇਹਦਾ 35 ਤੋਂ ਲੈ ਕੇ 40 ਦਿਨ ਦੇ ਵਿੱਚ ਵਿੱਚ ਆਪਾਂ ਨੇ ਇਹਦਾ ਯੂਰੀਆ ਜਿਹੜਾ ਉਹ ਪੂਰਾ ਕਰ ਦੇਣਾ। ਚਾਹੇ ਤੁਸੀਂ 3 ਕਿਸ਼ਤਾਂ ਕਰੋ, ਚਾਹੇ 4 ਕਰੋ, ਚਾਹੇ 5 ਕਰੋ, ਜਿੰਨਾ ਰੇਹ ਪਾਉਣਾ ਤੁਸੀਂ 35 ਤੋਂ 40 ਦਿਨ ਦੇ ਵਿੱਚ ਵਿੱਚ ਇਹਦੇ 'ਚ ਪੂਰਾ ਕਰ ਦੇਣਾ, ਝੋਨਾ ਤੁਹਾਡਾ ਬਾਕਮਾਲ ਹੋ ਜਾਊਗਾ। ਸਭ ਤੋਂ ਜ਼ਰੂਰੀ ਜਿਹੜੇ 3-4 ਸਵਾਲ ਇਹ ਆਉਂਦੇ ਨੇ, ਤੇ ਰਹੀ ਗੱਲ ਕਿਸਾਨ ਵੀਰੋ ਇਹਦੇ ਬੂਝੇ ਦੀ ਤੇ ਝਾੜ ਦੀ, ਦੇਖੋ ਕਿਸਾਨ ਵੀਰੋ, ਜਿਹੜਾ ਪਹਿਲੀ ਵਾਰ ਆਪਾਂ ਝੋਨਾ ਲਾਉਣੇ ਆ, ਉਹਦਾ ਕੋਈ ਇੰਨਾ ਖਾਸ ਆਪਾਂ ਨੂੰ ਤਜਰਬਾ ਨਹੀਂ ਹੁੰਦਾ ਕਿਸੇ ਨੂੰ ਵੀ। ਜਦੋਂ ਆਪਣੇ ਖੇਤ ਦੇ ਵਿੱਚ ਆਪਾਂ ਉਹਨੂੰ ਘੁਮਾ ਦਾਂਗੇ ਤਾਂ ਤਜਰਬਾ ਆਪਣੇ ਆਪ ਆ ਜਾਂਦਾ। ਪਰ ਕਿਸਾਨ ਵੀਰੋ, ਜਿੱਥੇ ਤੱਕ ਮੈਨੂੰ ਪਤਾ, ਝੋਨਾ ਇਹ ਪੂਰਾ ਟੌਪ ਦਾ ਹੈ, ਬੂਝਾ ਬਹੁਤ ਹੈ, ਗਰੋਥ ਘੱਟ ਹੈ। ਜਿੱਦਾਂ 26 ਲਫਦਾ ਗਾ, ਲਫਦਾ ਘੱਟ ਹੈ, ਬੂਝਾ ਬਹੁਤ ਬਣਾਉਂਦਾ। ਬੂਝਾ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਹੈ। ਤੇ ਬਾਕੀ ਹੁਣ ਮੈਂ 2 ਤਰੀਕ ਨੂੰ ਜਿਹੜੀ ਵੀਡੀਓ ਸ਼ੂਟ ਕਰ ਰਿਹਾ, ਮੈਂ ਤੁਹਾਨੂੰ 10 ਕੁ ਤਰੀਕ ਦੇ ਨੇੜੇ ਜਾ ਕੇ ਵੀਡੀਓ ਸ਼ੂਟ ਕਰਕੇ ਦਿਖਾਊਂਗਾ ਵੀ ਇਹਦਾ ਜਿਹੜਾ ਟਿਲਰਿੰਗ ਹੈ ਇਦੋਂ ਜ਼ਿਆਦਾ ਕਿਵੇਂ ਕਰੀ ਉਹਨੇ, ਕਿੰਨੀ ਕੁ ਟਿਲਰਿੰਗ ਕਰੀ। ਤੇ ਇਹ ਤਿੰਨ ਚਾਰ ਸਵਾਲਾਂ ਦੇ ਜਵਾਬ ਨੇ ਜਿਹੜੇ ਕਿਸਾਨ ਵੀਰੋ ਤੁਹਾਨੂੰ ਦੇ ਚੁੱਕਿਆ ਮੈਂ, ਵੀ ਯੂਰੀਆ ਇਹਦੇ 'ਚ ਤੁਸੀਂ 35 ਤੋਂ 40 ਦਿਨ 'ਚ ਪੂਰੀ ਕਰਨੀ ਆ ਤੇ ਆਹ ਆਹ ਆਪਾਂ ਤੱਤ ਪਾਉਣੇ, ਤੁਸੀਂ ਇਹ ਪਾ ਸਕਦੇ ਹੋ। ਹੋਰ ਆਪਾਂ ਟਿਲਰਿੰਗ ਲਈ ਕਦੇ ਵੀ ਕੋਈ ਤੱਤ ਨਹੀਂ, ਕੋਈ ਪ੍ਰੋਡਕਟ ਜਿਹੜਾ ਬਾਜ਼ਾਰੂ ਆ ਉਹ ਨਹੀਂ ਵਰਤਦੇ, ਸਿਰਫ ਤੱਤਾਂ ਦੇ ਆਧਾਰ 'ਤੇ ਜਿਹੜੀ ਝੋਨੇ ਦੀ ਫੋਟ ਕਰਾਉਣੇ ਆ। ਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ ਜਿਹੜੀ ਗੱਲ ਆ ਜਾਂਦੀ ਹੈਗੀ ਰੀਜੈਂਟ ਪਦਾਨ ਦੀ ਜਾਂ ਕੈਲਡਾਨ ਜਿੱਦਾਂ ਕਹਿ ਦਿਓ, ਕੋਈ ਵੀ ਜੋ ਨਦੀ ਆਹ ਕੀਟਨਾਸ਼ਕ ਹੈ, ਉਹ ਆਪਾਂ ਕਿਸਾਨ ਵੀਰੋ ਕਦੇ ਵੀ ਝੋਨੇ ਦੇ ਵਿੱਚ ਨਹੀਂ ਪਾਉਂਦੇ। ਆਪਾਂ ਸਿਰਫ ਸਪਰੇਅ ਦਿੰਦੇ ਆਂਗੇ, ਕਿਉਂਕਿ ਉਹ ਝੋਨੇ ਨੂੰ ਕੱਚਾ ਕਰਦਾ ਤੇ ਕੱਚਾ ਝੋਨਾ ਜ਼ਿਆਦਾ ਜਿਹੜਾ ਉਹਨੂੰ ਬਾਅਦ ਦੇ ਵਿੱਚ ਜਦੋਂ ਉਹਦਾ ਅਸਰ ਲੰਘ ਜਾਂਦਾ, ਫਿਰ ਸੁੰਡੀ ਵੀ ਜ਼ਿਆਦਾ ਪੈਂਦੀ ਆ ਤੇ ਤੇਲੇ ਦਾ ਹਮਲਾ ਵੀ ਜ਼ਿਆਦਾ ਆਉਂਦਾ। ਉਮੀਦ ਆ ਕਿਸਾਨ ਵੀਰੋ ਜਿਹੜੀਆਂ ਆਪਾਂ ਤੁਹਾਡੇ ਨਾਲ ਇਹ ਗੱਲਾਂ ਬਾਤਾਂ ਕਰੀਆਂ ਨੇ ਤੁਹਾਨੂੰ ਸਾਰੀਆਂ ਵਧੀਆ ਲੱਗੀਆਂ ਹੋਣਗੀਆਂ ਤੇ ਤੁਹਾਡੇ ਸਵਾਲਾਂ ਦੇ ਨੇ ਜਿਹੜੇ ਉਹ ਜਵਾਬ ਵੀ ਮਿਲ ਗਏ ਹੋਣਗੇ। ਇਸੇ ਤਰ੍ਹਾਂ ਕਿਸਾਨ ਵੀਰੋ ਆਪਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਲਈ ਹੁਣ ਲਗਾਤਾਰਤਾ ਨਾਲ ਹਾਜ਼ਰ ਰਹਾਂਗੇ, ਕਿਉਂਕਿ ਕਈ ਰੁਝੇਵਿਆਂ ਕਰਕੇ ਵੀਡੀਓ ਨਹੀਂ ਪੈਂਦੀ ਸੀਗੀ, ਪਰ ਫੋਨ 'ਤੇ ਆਪਾਂ ਤੁਹਾਡੇ ਨਾਲ ਕੰਟੈਕਟ ਦੇ ਵਿੱਚ ਰਹਾਂਗੇ। ਇਸੇ ਤਰ੍ਹਾਂ ਆਪਾਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।